ਘਰੇ ਬੁਲਾ ਬੁਲਾ ਕੇ, ਚਿੱਠੀਆਂ ਪਾ ਪਾ ਕੇ ਨੌਕਰੀਆਂ ਮਿਲਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੀਰਤੀ, Department of Water Supply and Sanitation ਵਿੱਚ ਬਤੌਰ ਐਸ ਡੀ ਓ ਪਿਛਲੇ ਦੋ ਸਾਲਾਂ ਤੋਂ ਸੇਵਾ ਨਿਭਾ ਰਹੀ ਹਾਂ ਅਤੇ ਦੋ ਸਾਲ ਪਹਿਲਾਂ ਜੋ ਸਾਨੂੰ ਨਿਯੁਕਤੀ ਪੱਤਰ ਦਿੱਤੇ ਗਏ ਸੀਗੇ ਸਰ ਪੰਜਾਬ ਸਰਕਾਰ ਵੱਲੋਂ, ਉਹਦੀ ਬਦੌਲਤ ਅੱਜ ਮੈਂ ਡਿਜ਼ਾਈਨ ਅਤੇ ਪਲੈਨਿੰਗ ਵਿੰਗ ਵਿੱਚ ਅਤੇ ਨਾਲ ਨਾਲ ਮੇਰੇ ਕੋਲ ਕੁਆਲਿਟੀ ਕੰਟਰੋਲ ਅਤੇ ਅਸ਼ੋਰੈਂਸ ਦਾ ਐਡੀਸ਼ਨਲ ਚਾਰਜ ਵੀ ਹੈ। ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੋ ਬਹੁਤ ਇਹ ਇਸ ਤਰ੍ਹਾਂ ਦੇ ਵਧੀਆ ਉਪਰਾਲੇ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੁਭਮ ਸਿੰਗਲਾ ਪਿਛਲੇ ਦੋ ਸਾਲਾਂ ਤੋਂ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਮਹਿਕਮੇ ਦੇ ਵਿੱਚ ਬਤੌਰ ਐਸ ਡੀ ਓ ਆਪਣੀ ਸੇਵਾ ਨਿਭਾ ਰਿਹਾ। ਮੈਂ ਪੰਜਾਬ ਸਰਕਾਰ ਦਾ ਬੜਾ ਧੰਨਵਾਦ ਕਰਦਾ ਜੋ ਉਹਨਾਂ ਨੇ ਇੱਕ ਉਪਰਾਲਾ ਸ਼ੁਰੂ ਕਰਿਆ ਜੋ ਬੇਰੁਜ਼ਗਾਰੀ ਨੂੰ ਜੜ੍ਹ ਤੋਂ ਮਿਟਾਉਣ ਦਾ।
ਕਿਉਂਕਿ ਮੈਨੂੰ ਪਤਾ ਕਿ ਇੱਕ ਵਾਰੀ ਘਰੇ ਨੌਕਰੀ ਮਿਲਣ ਦਾ ਮਤਲਬ ਚੁੱਲ੍ਹਾ ਬਲ ਜਾਂਦਾ ਹੈ, ਕਬੀਲਦਾਰੀ ਲੀਹ ਤੇ ਆ ਜਾਂਦੀ ਹੈ।
ਪੰਜਾਬ ਸਰਕਾਰ ਦਾ ਇਹ ਹੈ ਨਾਰਾ, ਜੁਗ ਜੁਗ ਜੀਵੇ ਪੰਜਾਬ ਪਿਆਰਾ।